ਪਾਠ 10, ਰੰਗਲਾ ਪੰਜਾਬ। ਮੰਮੀ, ਇਹ ਪਿੰਡ ਦੇ ਦਰਵਾਜ਼ੇ ਤੇ ਸਾਰੇ ਮੁੰਡੇ ਇਕੱਠੇ ਹੋ ਕੇ ਕੀ ਕਰ ਰਹੇ ਹਨ? ਪੁੱਤਰ, ਇਹ ਸਾਰੇ ਮਿਲ ਕੇ ਤਾਸ਼ ਖੇਡ ਰਹੇ ਹਨ। ਮੰਮੀ, ਇਹ ਤਾਂ ਸਾਰੇ ਵੱਡੇ ਵੱਡੇ ਹਨ, ਇਹ ਕੰਮਾਂ ਤੇ ਨਹੀਂ ਜਾਂਦੇ? ਬੱਚੇ, ਇਹੀ ਤਾਂ ਗੱਲ ਹੈ। ਅੱਜ ਕੱਲ੍ਹ ਸਾਡੇ ਪੰਜਾਬ ਵਿੱਚ ਬੇਰੋਜ਼ਗਾਰੀ ਇੰਨੀ ਵੱਧ ਗਈ ਹੈ ਕਿ ਸਾਨੂੰ ਹਰ ਗਲੀ ਨੁੱਕੜ ਤੇ ਨੌਜਵਾਨ ਵਿਹਲੇ ਘੁੰਮਦੇ ਦਿਖਾਈ ਦਿੰਦੇ ਹਨ। ਪਰ ਮੰਮੀ, ਜੇ ਇਹ ਸਾਰੇ ਚਾਹਣ ਤਾਂ ਮਿਹਨਤ ਕਰਕੇ ਇਹ ਕੋਈ ਕੰਮ ਵੀ ਤਾਂ ਕਰ ਸਕਦੇ ਹਾਂ, ਜਿਵੇਂ ਸਾਡੇ ਬਜ਼ੁਰਗ ਕਰਦੇ ਸਨ। ਹਾਂ ਹਾਂ, ਕਿਉਂ ਨਹੀਂ। ਤੂੰ ਇੰਨੀਆਂ ਸਿਆਣੀਆਂ ਗੱਲਾਂ ਕਿੱਥੋਂ ਸਿੱਖੀਆਂ ਸੀਰਤ? ਮੰਮੀ, ਅੱਜ ਹੀ ਸਾਡੇ ਪੰਜਾਬੀ ਦੇ ਅਧਿਆਪਕ ਜੀ ਨੇ ਸਾਨੂੰ ਰੰਗਲਾ ਪੰਜਾਬ ਕਵਿਤਾ ਕਰਵਾਈ ਤੇ ਉਸ ਵਿੱਚ ਇਹ ਸਭ ਕੁਝ ਸਮਝਾਇਆ ਸੀ। ਆਓ ਮੈਂ ਤੁਹਾਨੂੰ ਵੀ ਇਹ ਕਹਾਣੀ ਸੁਣਾਉਂਦੀ ਹਾਂ।
ਪਾਣੀ ਹੋਏ ਜ਼ਹਿਰੀ ਪੀਣ ਜੋਗੇ ਰਹੇ ਨਾ, ਗੱਲ ਚੰਗੀ ਮਾੜੀ ਕੋਈ ਕਿਸੇ ਦੀ ਸਹੇ ਨਾ। ਰੁੱਖਾਂ ਅਤੇ ਕੁੱਖਾਂ ਨੂੰ ਹੱਥੀਂ ਮੁਕਾ ਲਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਪੜ੍ਹ ਲਿਆ ਢੇਰ ਕੰਮ ਕੋਈ ਮਿਲੇ ਨਾ, ਗੱਡੀਆਂ ਤੋਂ ਬਿਨਾਂ ਮੁੰਡਾ ਘਰੋਂ ਹਿੱਲੇ ਨਾ। ਵਿਹਲੀ ਮੰਡੀਰ ਪਾਸੇ ਪੁੱਠੇ ਲਾ ਲਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਕੋਈ ਵੇਚ ਜ਼ਮੀਨਾਂ ਬਾਹਰ ਭੱਜੀ ਜਾਂਦਾ ਏ, ਕੋਈ ਲਾ ਰਿਹਾ ਟੀਕੇ, ਕੋਈ ਚਿੱਟਾ ਖਾਂਦਾ ਏ। ਨਿੱਕੀ ਜਿਹੀ ਸੂਈ ਨੇ 6 ਫੁੱਟਾ ਢਾਹ ਲਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਡੋਬ ਦਿੱਤੇ ਗੱਭਰੂ ਨਸ਼ਿਆਂ ਦੇ ਆਬ ਨੇ, ਵੇਖਣੇ ਸੀ ਦਿਨ ਇਹ ਵੀ ਪੰਜਾਬ ਨੇ। ਘਰ ਘਰ ਸੱਥਰ ਨਸ਼ਾ ਵਿਛਾ ਗਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਰੀਝਾਂ ਨਾਲ ਜਿਹੜੀ ਪੁੱਤਾਂ ਨੂੰ ਹੈ ਪਾਲਦੀ, ਰੂੜੀ ਉੱਤੇ ਵੇਖ ਲਾਸ਼ ਪਈ ਲਾਲ ਦੀ। ਪਿੱਟ ਪਿੱਟ ਸੀਨਾ ਉਸਨੇ ਸੁਜਾ ਲਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਰੋਕ ਲੋ ਪੰਜਾਬੀਓ ਨਸ਼ਿਆਂ ਦੇ ਵੈਣ ਨੂੰ, ਬਚਣਾ ਨਹੀਂ ਕੋਲ ਕੁਝ ਵੀ ਕਹਿਣ ਨੂੰ। ਸਵਾਲ ਜਦ ਪੀੜ੍ਹੀ ਨਵੀਂ ਨੇ ਉਠਾ ਲਿਆ, ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ।